ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਅਮਨ ਬੈਨੀਪਾਲ, ਆਕਲੈਂਡ, ਨਿਊਜ਼ੀਲੈਂਡ ਤੇ ਅੱਜਕੱਲ੍ਹ ਸਿਡਨੀ। ਸਾਰੇ ਮੇਰੇ ਯਾਰ ਬੇਲੀ ਨਾਲ ਖੜੇ ਨੇ ਤੇ ਅੱਜ ਦੋ ਸਪੈਸ਼ਲ ਡੇ ਨੇ। ਇੱਕ ਸਪੈਸ਼ਲ ਡੇ ਸਾਡੇ ਲਈ ਖਾਸ ਕਿ ਮੇਰੇ ਫਾਦਰ ਸਾਹਿਬ ਦਾ ਅੱਜ ਬਰਥਡੇ ਆ, ਹੈਪੀ ਬਰਥਡੇ ਡੈਡ। ਤੇ ਇੱਕ ਅੱਜ ਮਦਰਸ ਡੇ ਵੀ ਆ। ਤੇ ਮਦਰਸ ਡੇ ਤਾਂ ਹਰੇਕ ਡੇ ਹੁੰਦਾ, ਹੈਪੀ ਬਰਥਡੇ ਕਦੇ ਕਦੇ ਹੁੰਦਾ।
ਹਾਂਜੀ ਹਾਂਜੀ, ਸਹੀ ਗੱਲ, happy birthday.
Happy birthday uncle ਜੀ, Happy birthday ਜੀ uncle ਜੀ।
Let me introduce to you Bhagat Singh. ਤੇ ਜੇ ਤੁਹਾਨੂੰ ਮੇਰਾ ਕੱਦ ਹੈਗਾ ਛੇ ਫੁੱਟ ਇੱਕ ਇੰਚ, ਮੇਰਾ ਕਿੰਨਾ ਪ੍ਰਧਾਨ?
ਅੱਛਾ ਜੀ। ਦੋ ਤਿੰਨ ਹੋਣਾ ਜੀ।
ਤੇ ਮੁੰਡਾ ਯੰਗ ਆ ਮੇਰਾ ਵੀ, ਨੇੜੇ ਆ ਥੋੜਾ ਜਿਹਾ ਹੋਰ ਕੈਮਰੇ ਵਾਲਾ। ਇਹ ਫਾਦਰ ਦੇ ਲਈ ਤੇ ਮਦਰ ਦੇ ਲਈ ਕੁਝ ਦੁਆਵਾਂ ਵਾਲੇ ਬੋਲ ਲੈ ਕੇ ਆਇਆ, ਸੁਣਿਓ ਤੇ ਜੇ ਵਧੀਆ ਲੱਗੇ, ਤੁਸੀਂ ਆਪਣੇ ਮੰਮੀ ਡੈਡੀ ਨੂੰ ਪਿਆਰ ਕਰਦੇ ਹੋ ਤਾਂ ਸ਼ੇਅਰ ਜ਼ਰੂਰ ਕਰਿਓ, ਹੌਸਲਾ ਅਫਜ਼ਾਈ। ਭਗਤ ਸਿੰਘ ਦੀ ਆਵਾਜ਼ ਦੇ ਵਿੱਚ ਹੁਣ ਤੁਸੀਂ ਸੁਣੋਗੇ ਮੰਮੀ ਦੇ ਲਈ ਤੇ ਡੈਡੀ ਦੇ ਲਈ ਕੁਝ ਬਹੁਤ ਹੀ ਵਧੀਆ ਸ਼ਬਦ। ਨੇੜੇ ਆ ਜਾ ਮੇਰੇ ਵੀਰੇ ਦੇ ਕੋਲ।
ਹੋ ਇੰਡੀਆ ਤੋਂ ਸੋਚਦੇ ਸੀ ਡਾਲਰ ਕਮਾਵਾਂਗੇ, ਫੀਸਾਂ ਵੀ ਭਰਾਂਗੇ ਨਾਲੇ ਕਰਜ਼ੇ ਵੀ ਲਾਵਾਂਗੇ। ਹੋ ਇੰਡੀਆ ਤੋਂ ਸੋਚਦੇ ਸੀ ਡਾਲਰ ਕਮਾਵਾਂਗੇ, ਫੀਸਾਂ ਵੀ ਭਰਾਂਗੇ ਨਾਲੇ ਕਰਜ਼ੇ ਵੀ ਲਾਵਾਂਗੇ। ਹੋਈ ਔਖੀਆਂ ਕਮਾਈਆਂ ਇੱਥੇ ਬਹੁਤ ਨੇ, ਤੇਰੀ ਹੱਲਾ ਸ਼ੇਰੀ ਲਾਈ ਰੱਖਦੀ ਐ ਦਿਲ ਮੇਰਾ। ਉਹ ਮੈਂ ਤਾਂ ਮੰਗਦਾ ਦੁਆਵਾਂ ਸੱਚੇ ਰੱਬ ਤੋਂ, ਬਾਪੂ ਹਰ ਜਨਮ ਮੈਂ ਪੁੱਤ ਹੋਵਾਂ ਤੇਰਾ। ਮੈਂ ਤਾਂ ਮੰਗਦਾ ਦੁਆਵਾਂ ਸੱਚੇ ਰੱਬ ਤੋਂ, ਬਾਪੂ ਹਰ ਜਨਮ ਮੈਂ ਪੁੱਤ ਹੋਵਾਂ ਤੇਰਾ। ਉਹ ਤੇਰੇ ਕਰਕੇ ਹੀ ਬਾਪੂ ਮੈਂ ਕਮਾਉਣ ਜੋਗਾ ਹੋ ਗਿਆ, ਆਪਣੇ ਆ ਪੈਰਾਂ ਤੇ ਖਲੋਣ ਜੋਗਾ ਹੋ ਗਿਆ। ਉਹ ਤੇਰੇ ਕਰਕੇ ਹੀ ਬਾਪੂ ਮੈਂ ਕਮਾਉਣ ਜੋਗਾ ਹੋ ਗਿਆ, ਆਪਣੇ ਆ ਪੈਰਾਂ ਤੇ ਖਲੋਣ ਜੋਗਾ ਹੋ ਗਿਆ। ਉਹ ਅਜੇ ਬੰਜਰ ਜ਼ਮੀਨਾਂ ਉੱਤੇ ਬੂਟੇ ਲੱਗਣੇ, ਸੁੱਕੀਆਂ ਜ਼ਮੀਨਾਂ ਉੱਤੇ ਘਾਹ ਨੇ ਉੱਗਣੇ, ਤੇ ਨਾਲੇ ਆਉਣਾ ਏ ਉਮੀਦਾਂ ਦਾ ਸਵੇਰਾ। ਮੈਂ ਤਾਂ ਮੰਗਦਾ ਦੁਆਵਾਂ ਸੱਚੇ ਰੱਬ ਤੋਂ, ਬਾਪੂ ਹਰ ਜਨਮ ਮੈਂ ਪੁੱਤ ਹੋਵਾਂ ਤੇਰਾ। ਮੈਂ ਤਾਂ ਮੰਗਦਾ ਦੁਆਵਾਂ ਸੱਚੇ ਰੱਬ ਤੋਂ, ਬਾਪੂ ਹਰ ਜਨਮ ਮੈਂ ਪੁੱਤ ਹੋਵਾਂ ਤੇਰਾ। ਸੋ ਇਹ ਕੁਛ ਲਾਈਨਾਂ ਮਾਂ ਦੇ ਲਈ, ਅੱਜ ਮਦਰਸ ਡੇ ਆ, ਪਰ ਹਰ ਇੱਕ ਦਿਨ ਲਈ ਮਾਂ ਦੇ ਲਈ ਕੁਛ ਲਾਈਨਾਂ ਨੇ ਅੱਗੇ। ਉਹ ਤੈਨੂੰ ਕੀ ਕੀ ਦੱਸਾਂ, ਇੱਥੇ ਬਹੁਤ ਮਜਬੂਰੀਆਂ, ਯਾਦ ਆਉਂਦੀਆਂ ਨੇ ਤੇਰੇ ਹੱਥਾਂ ਦੀਆਂ ਚੂਰੀਆਂ। ਉਹ ਤੈਨੂੰ ਕੀ ਕੀ ਦੱਸਾਂ, ਇੱਥੇ ਬਹੁਤ ਮਜਬੂਰੀਆਂ, ਯਾਦ ਆਉਂਦੀਆਂ ਨੇ ਤੇਰੇ ਹੱਥਾਂ ਦੀਆਂ ਚੂਰੀਆਂ। ਓਏ ਉਹ ਖੰਡ ਦੇ ਖਿਡੌਣੇ ਨਾਲੇ ਆਟੇ ਦੀਆਂ ਚਿੜੀਆਂ, ਖੰਡ ਦੇ ਖਿਡੌਣੇ ਨਾਲੇ ਆਟੇ ਦੀਆਂ ਚਿੜੀਆਂ, ਤੇ ਯਾਦ ਵੀ ਆਉਂਦਾ ਏ ਪਿਆਰ ਤੇਰਾ। ਮੈਂ ਤਾਂ ਮੰਗਦਾ ਦੁਆਵਾਂ ਸੱਚੇ ਰੱਬ ਤੋਂ ਨੀ ਮਾਏ, ਹਰ ਜਨਮ ਮੈਂ ਪੁੱਤ ਹੋਵਾਂ ਤੇਰਾ। ਮੈਂ ਤਾਂ ਮੰਗਦਾ ਦੁਆਵਾਂ ਸੱਚੇ ਰੱਬ ਤੋਂ ਨੀ ਮਾਏ, ਹਰ ਜਨਮ ਮੈਂ ਪੁੱਤ ਹੋਵਾਂ ਤੇਰਾ।
ਦਾ ਜਿਹੜਾ ਡਿਜੀਟਲ ਮਾਰਨੀ ਆ ਤਾੜੀ ਹੁੰਦੀ ਆ ਇੱਕ ਕਲਿੱਕ ਸ਼ੇਅਰ ਕਰਕੇ। ਭਗਤ ਸਿੰਘ ਨਾਂ ਯਾਦ ਰੱਖਣਾ, ਨਾਮ ਹੀ ਕਾਫੀ ਹੈ। ਤਾਂ ਨੇੜੇ ਕਰ, ਇੱਕ ਚੀਜ਼ ਹੋਰ ਤੈਨੂੰ ਦਿਖਾਉਣੀ ਆ ਮੇਰਾ ਵੀਰ ਹੁਣ ਨਾਲ ਦੀ ਨਾਲ ਚੱਲਦੇ ਚੱਲਦੇ। ਅਮ ਕਨਵਰ ਗਰੇਵਾਲ ਹੋ ਜਾਵੇ ਥੋੜਾ ਜਿਹਾ ਤੇ ਫਿਰ ਸੋਚ ਕੇ ਰੱਖੀ, ਜਿਹੜੀ ਆਪਾਂ ਗੱਲ ਕੀਤੀ ਸੀ ਉਹ ਨਹੀਂ ਕਰਨੀ, ਕੋਈ ਹੋਰ ਕਰਨੀ ਆ। ਪਰ ਉਹ ਜਿਹੜਾ ਰਜੇਸ਼ ਅਰੋੜੇ ਵਾਲੀ ਆਵਾਜ਼, ਪਹਿਲਾਂ ਰਜੇਸ਼ ਅਰੋੜਾ ਹੋੜਾ, ਰਜੇਸ਼ ਅਰੋੜਾ ਦੀ सरदारों के बारे में अच्छी राय क्या है?
ਅੱਛੀ
सरदारों के बारे में मैं बताऊंगा, बिल्कुल बहुत पसंद आज बात है जो वो मतलब अपनी सरदारी कायम रखे। मैं सच में बताऊं, इधर ऑस्ट्रेलिया में आकर जो भी बंदे बाल कटा लेते हैं, मेरे को बिल्कुल पसंद नहीं आते।
और और जो सरदारों के बारे में वो जोक बनाते हैं उनके बारे में क्या कहना चाहोगे राजेश अरोड़ा जी?
वो तो मैं कह रहा हूँ, अच्छा सा ट्रक देखे इधर सिडनी पे बहुत रोड में चलते, सनी और रोड पे चलते, उसके नीचे आ जाए कोई अच्छा सा देखे।
जो सरदारों में जोक बनाते हैं।
ਹਾਂਜੀ,
ਵਿਆਹ ਵਾਲੀ ਕਮੈਂਟਰੀ ਬਹੁਤ ਸੋਹਣੀ ਕਰਦਾ ਤੂੰ।
ਵਿਆਹ ਲਈ ਵੈਸੇ ਤੁੱਕਾ ਲਾਈਦਾ ਹੀ, ਜਿਵੇਂ ਸਮਝ ਲਓ ਇੱਕ ਐਂਕਰ ਹੁੰਦੇ ਆ, ਉਹਨਾਂ ਦੀ ਸਮਝ ਘੱਟ ਲੱਗਦੀ ਹੈ, ਧੌਂਕ ਜੀ ਜ਼ਿਆਦਾ ਹੁੰਦੀ ਉਹਨਾਂ ਦੀ।
ਆ ਜਾ ਆ ਆਉਣ ਦੇ। ਹਾਂ
ਸੋ ਸੋ ਕਹਿੰਦੇ ਕੁੜੀ ਚੁੰਨੀ ਤੇ ਲੜਨ ਨਾਲ ਬੰਦ ਮਿੱਠ ਮੁੰਡਾ ਪਾਰਨੇ ਦੀ ਗਾੜ ਵਿੱਚ ਫੀਮ ਰੱਖਦਾ। ਦੁੱਲਾ ਸਾਹਿਬ ਦੇ ਮਾਮਾ ਜੀ ਸਰਦਾਰ ਬਹਾਦਰ ਸਰਦਾਰ ਅਮਰ ਸਿੰਘ ਬੈਰੀਪਾਲ ਵਾਲਾ ਵਾਲਾ ਬਹੁਤ ਸਾਰਾ ਮਾਨ ਪਹੁੰਚਾ।
ਲਓ ਜੀ, ਇਹਨੂੰ ਪੇਜ ਤਾਂ ਹਾਲੇ ਬਣਾਉਣਾ ਨਹੀਂ ਕਿਉਂਕਿ ਆਪਾਂ ਹਰੇਕ ਨੂੰ ਕਹਿੰਦੇ ਛੇਤੀ ਪੇਜ ਬਣਾਉਣਾ। Bhagat Singh ਆਈਡੀ ਲੱਭ ਕੇ ਮੁੰਡੇ ਦੀ ਇਹਦਾ ਮੈਂ ਟੈਗ ਜ਼ਰੂਰ ਕਰੂੰਗਾ ਤੇ ਸ਼ੇਅਰ ਜ਼ਰੂਰ ਕਰ ਦਿਓ। ਵੈਰੀ ਰਾਅ ਟੈਲੈਂਟ ਦਿਖਾਇਆ ਅੱਜ, ਤੇ ਹੈਲਮਟ ਵਾਲਾ ਵੀ ਕਹਦੇ ਜਿਹੜੇ ਉਹ ਸਰਦਾਰਾਂ ਦੇ ਜੋਕ ਬਣਾਉਂਦੇ ਨੇ।
अच्छा, जो सरदारों पे जोक बनाते हैं उनके लिए एक बात है, वैसे तो उनके मुंह पे चलान होता है, बाजार में मत घुमा करे, हेलमेट डाल के घुमा करे।
ਕੀ ਬਾਤ ਹੈ, ਸ਼ੁਕਰੀਆ ਜੀ, ਲਵ you all. ਨੇੜੇ ਨੇੜੇ ਮੇਰਾ ਵੀਰੇ ਦੇ।
ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਅੰਦਰ ਵਾਸ ਸੱਜਣ ਦਾ, ਤੁਰ ਪਈਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ, ਦੁਨੀਆ ਪਈ ਖਸਮਾਂ ਨੂੰ ਖਾਵੇ ਵੇ ਓ, ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤੀ ਮੈਂ ਫਿਰਦੀ, ਮੇਰਾ ਤੁੜਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ।
ਕੀ ਬਾਤ ਹੈ, ਕੀ ਬਾਤ ਹੈ, ਤਾੜੀ ਆਣ ਮੁੰਡੇ Bhagat Singh ਤੀਲਾ ਕਾਟਾ ਹੈ। ਉਹ ਕਹਿੰਦਾ ਵੀ।